ਝਾੜੂ ਨਾਲ ਤੈਨੂੰ ਭੜਕੰਜੂ। ਹਾਂ, ਚੰਬਲਿਆ ਬਾਹਲਾ।
ਜਾਓ, ਜਾਓ, ਖਾ ਕੇ ਛਿੱਤਰ ਆ ਜਾਓਗੇ ਘਰਾਂ ਨੂੰ। ਕੀ ਹੋ ਗਿਆ?
ਡੈਡੀ, ਮੁੰਡੇ ਨੇ ਕੁੱਟਿਆ ਪੀਤੇ ਕੇ ਨੇ।
ਕਿਹੜਾ ਪੀਤੇ ਕੇ ਨੇ?
ਉਹ ਉੱਧਰ ਜਿਹੜਾ ਕਰਨ, ਉਹਨੇ ਕੁੱਟਿਆ ਮੈਨੂੰ।
ਕਿਉਂ, ਕੀ ਗੱਲ?
ਮੈਂ ਤੇ ਮਿੱਟੀ ਪਾ ਦਿੱਤੀ ਸੀ।
ਮਿੱਟੀ ਪਾ ਦਿੱਤੀ?
ਹਾਂ।
ਕਾਹਤੋਂ ਪਾਈ ਮਿੱਟੀ ਤੂੰ ਉਹਦੇ?
ਊਂ ਹੀ ਜਾਣ ਕੇ।
ਤੇ ਤੂੰ ਠੋਕਣੀਆਂ ਸੀ ਚਾਰ ਉਹਦੇ।
ਉਹਨੇ ਮੇਰੇ ਪਹਿਲਾਂ ਠੋਕਤੀ।
ਫਿਰ ਤੇਰੇ ਤੋਂ ਕੁਛ ਨਹੀਂ ਸਰਿਆਗਾ?
ਨਹੀਂ, ਉਹਨੇ ਮੈਂ ਉਹਦੀ ਚੱਪਲ ਤਾਂ ਤੋੜੀ ਸੀ, ਉਹਨੇ ਮੈਨੂੰ ਹੋਰ ਕੁੱਟਿਆ।
ਚੱਪਲ ਤੋੜਤੀ ਤੂੰ ਉਹਦੀ?
ਹਾਂ।
ਚੱਲ ਆਹ ਤਾਂ ਵਧੀਆ ਕੀਤਾ।
ਆਇਆ ਹੁਣ ਕੁੱਟਣ ਨੂੰ।
ਘਰੇ ਤਾਂ ਨਹੀਂ ਹੈਗਾ? ਉਹਦਾ ਪਿਓ ਘਰੇ ਆ?
ਘਰੇ ਹੀ ਆ ਸਾਰੇ।
ਤੇ ਫਿਰ ਮੇਰੇ ਕੁੱਟ ਪਊ ਤੇ ਮੈਨੂੰ ਫੜ ਕੇ ਖੜਕਾਉਣਗੇ। ਉਹ ਨਹੀਂ ਨਹੀਂ ਪੁੱਤ, ਉਹ ਪਤਾ ਕੀ ਹੈ, ਵੱਡਿਆਂ ਦੇ ਮਕਾਲ ਪੈ ਜਾਂਦੀ ਹੁੰਦੀ ਹੈ। ਮਕਾਲ ਵੱਡੇ ਬੰਦਿਆਂ ਤੇ ਚਲੀ ਜਾਂਦੀ, ਗੱਲ ਦਿੱਲੀ ਤੱਕ ਪਹੁੰਚ ਜਾਂਦੀ ਮੁੜ ਕੇ।
ਕੁਛ ਨਹੀਂ ਹੁੰਦਾ, ਇਹਨੇ ਮੈਨੂੰ ਕੁੱਟਿਆ।
ਨਹੀਂ ਨਹੀਂ, ਕੋਈ ਨਹੀਂ, ਤੂੰ ਐਂ ਕਰ, ਇੱਥੋਂ ਤੂੰ ਦੀ ਲੈ ਆ ਸੋਟੀ, ਜਦੋਂ ਬੈਠਾ ਬੁੱਠਾ ਹੈ ਨਾ ਤੇ ਜ਼ੋਰ ਦੀ ਮਾਰ ਕੇ ਤੇ ਘਰਾਂ ਨੂੰ ਭੱਜ ਆਈਂ।
ਨਹੀਂ, ਮੈਨੂੰ ਹੋਰ ਕੁੱਟੂਗਾ। ਨਹੀਂ ਨਹੀਂ ਡੈਡੀ, ਤੁਸੀਂ ਜਾਓ, ਮੈਂ ਨਹੀਂ ਜਾਂਦਾ। ਮੈਨੂੰ ਤਾਂ ਡਰ ਲੱਗਦਾ, ਮੈਂ ਅੱਗੇ ਕੁੱਟ ਖਾ ਲਈ, ਜਾਓ।
ਤੇ ਮੈਂ ਕਿੱਥੇ ਜਾਵਾਂ?
ਉਹਨੂੰ ਕੁੱਟ ਕੇ ਆ। ਨਹੀਂ ਡੈਡੀ, ਆਇਆ।
ਨਹੀਂ, ਪਤਾ ਕੀ ਆ, ਐ ਮਕਾਲ ਬੰਦਿਆਂ ਤੇ ਚੜੀ ਜਾਂਦੀ ਹੁੰਦੀ ਆ। ਤੂੰ ਜਵਾਕ ਆ ਤੇ ਤੈਨੂੰ ਨਹੀਂ ਪਤਾਗਾ। ਤੂੰ ਜਾ ਕੱਲਾ, ਉਹਨੂੰ ਮਾਰ ਕੇ ਆ ਜਾ, ਕੱਲਾ ਕੁੱਟ ਕੇ ਆ ਉਹਨੂੰ, ਤੂੰ ਮੈਨੂੰ ਨਾ ਸੱਦ।
ਆਇਆ।
ਜਵਾਕ ਤੇਰਾ ਕਦੋਂ ਦੀਆਂ ਮਿੰਨਤਾਂ ਕਰੀ ਜਾਂਦਾ, ਜਾ ਵੜਾ ਨਾਲ। ਉਹਦੇ ਇੰਨੀ ਸੱਟ ਮਾਰੀ, ਵੇਖ, ਵਿਖਾ, ਵੇਖ ਮੇਰੇ ਪੁੱਤ ਦਾ ਮੂੰਹ ਲਾਲ ਹੋਇਆ ਪਿਆ। ਨਾਲ ਵੀ ਨਹੀਂ ਕੋਈ ਜਾ ਸਕਦਾ ਗਾ। ਕਿਹੋ ਜਿਹਾ ਪਿਓ ਆ, ਘੰਟਾ ਹੋ ਗਿਆ ਨਾ ਜਵਾਕ ਨੂੰ ਕਹੀ ਜਾਂਦੇ ਨੂੰ। ਮੈਂ ਜਾਨੀ ਫਿਰ ਜੇ ਨਹੀਂ ਜਾਂਦਾ ਤਾਂ।
ਤੇ ਮਕਾਲ ਵੱਡੇ ਬੰਦਿਆਂ ਤੇ ਚਲੀ ਜਾਂਦੀ ਐ। ਤੂੰ ਤਾਂ ਕਹਿ ਤਾ ਵੀ ਮੈਂ ਕਰ ਦੂੰਗਾ, ਐਂ ਕਰ ਦੂੰਗਾ।
ਬੰਦਿਆਂ ਤੇ
ਤੁਹਾਨੂੰ ਨਹੀਂ ਅਕਲ ਹੈਗੀ ਗੀ ਇਹਨਾਂ ਗੱਲਾਂ ਦੀ? ਜਵਾਕਾਂ ਦਾ ਕੀ, ਜਵਾਕ ਤਾਂ ਬਿੰਦ ਝੱਟ ਨੂੰ ਫਿਰ ਇਕੱਠੇ ਹੋ ਜਾਣਗੇ ਇੱਕੋ ਜਿਹੇ।
ਉਹ ਬਾਹਲਾ ਮਾਰਦਾ।
ਮਾਰਦਾ ਕੁਛ ਨਹੀਂ ਹੁੰਦਾ, ਸਿਰ ਤਾਂ ਨਹੀਂ ਨਾ ਪਾੜਿਆ ਉਹਦਾ।
ਹੁਣ ਮੰਮੀ, ਡੈਡੀ ਨਹੀਂ ਜਾਂਦਾ ਨਾ, ਤੂੰ ਚੱਲ ਨਾਲ। ਆਇਆ।
ਝਾੜੂ ਮਾਰ ਲੈਣ ਦੇ ਮੈਨੂੰ।
ਨਹੀਂ, ਝਾੜੂ ਵੀ ਨਾਲ ਹੀ ਲੈ ਚੱਲ। ਆਇਆ।
ਤੇ ਡੈਡੀ ਆਂਹਦੇ ਨਹੀਂ ਜਾਣਾ।
ਨਹੀਂ ਨਹੀਂ, ਚੱਲ ਚੱਲ, ਕੁਛ ਨਹੀਂ ਹੁੰਦਾ ਗਾ। ਆਇਆ, ਆਇਆ। ਆਇਆ ਮੰਮੀ, ਆਇਆ।
ਮੈਂ ਝਾੜੂ ਆਉਂਦਾ ਕਿ ਡੰਡਾ ਡੁੰਡਾ ਲੈ ਕੇ ਚੱਲ ਗਏ?
ਝਾੜੂ ਹੀ ਬਹੁਤ, ਝਾੜੂ ਨਾਲ ਹੀ ਕੁੱਟਾਂਗੇ। ਆਇਆ, ਆਇਆ।
ਵੇ ਜਾ ਵੜਾ ਤੂੰ, ਮੇਰਾ ਕਿੱਧਰ ਜਲੂਸ ਕੱਢੇਂਗਾ?
ਤੁਸੀਂ ਜਾਓ, ਤੁਸੀਂ ਦੋਵੇਂ ਬੜੋਚ ਖਾ ਕੇ ਆਓ, ਮੇਰੇ ਤੋਂ ਨਹੀਂ ਜਾਇਆ। ਹਾਂ।
ਐਵੇਂ ਕਿਵੇਂ ਮਾਰਨਗੇ ਉਹ? ਤੂੰ ਜਵਾਕ ਦੇ ਨਾਲ ਜਾਗਾ।
ਤੁਸੀਂ ਖਾ ਕੇ ਆਓ ਕੁੱਟ, ਠੀਕ ਹੈ ਨਾ? ਮੈਂ ਤਾਂ ਸੌਣਾ।
ਆਇਆ ਮੰਮੀ, ਆਪਾਂ ਚੱਲਦੇ।
ਇਹਨੂੰ ਸੁੱਤਾ ਰਹਿਣ ਦੇ, ਚੱਲ ਸੌਂ ਤੂੰ ਸੌਂ ਕੇ ਨਾ। ਜੇ ਉੱਥੋਂ ਅਸੀਂ ਉਹਨਾਂ ਨੂੰ ਕੁੱਟ ਕੇ ਆ ਗਏ ਨਾ, ਆਉਂਦੇ ਸਾਰ ਝਾੜੂ ਨਾਲ ਤੈਨੂੰ ਭੜਕੰਜੂ।
ਹਾਂ।
ਹਾਂ, ਚੰਬਲਿਆ ਬਾਹਲਾ।
ਜਾਓ, ਜਾਓ, ਖਾ ਕੇ ਛਿੱਤਰ ਆ ਜਾਓਗੇ ਘਰਾਂ ਨੂੰ।
ਮਸਾਂ ਹੀ ਛੱਡਿਆ।
ਕਮਲੀਏ, ਤੂੰ ਤਾਂ ਮੇਰੇ ਪਾਸੇ ਬਣਾਤੇ।
ਮੰਮੀ, ਕੋਟ ਕਿੱਥੇ ਆ?
ਨਹੀਂ, ਪੈ ਗਈ ਸੀਨੇ ਠੰਡ ਤੁਹਾਡੇ ਹੁਣ?
ਹਾਂ। ਹੈਂ? ਉਹ ਕੁੱਟਿਆ ਡੈਡੀ।
ਉਹ ਕਰਾ। ਤੂੰ ਮਨਾ ਖੁਸ਼ੀਆਂ।
ਮੇਰਾ ਕੋਟ ਕਿੱਥੇ ਰਹਿ ਗਿਆ?
ਕੋਟ ਖੋਹ ਲਿਆ ਅਗਲਿਆਂ ਨੇ। ਤੇ ਝਾੜੂ ਤੇਰਾ ਕਿੱਧਰ ਗਿਆ?
ਘਰੇ ਰਹਿ ਗਿਆ।
ਮੈਨੂੰ ਪਹਿਲਾਂ ਹੀ ਪਤਾ ਸੀ ਤੁਸੀਂ ਕੁੱਟ ਖਾ ਕੇ ਹੀ ਆਓਗੇ, ਤਾਂਹੀਓ ਤਾਂ ਮੈਂ ਨਹੀਂ ਸੀ ਜਾਂਦਾ ਪਿਆ। ਜੁੰਡੇ ਵੇ ਖਿੱਲਦੇ ਭੈਣ ਦੇ।